ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਮੇਰੇ YouTube channel Crazy Designer Studio ਤੇ ਸਵਾਗਤ। ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਬਾਟਮ ਤੇ ਪੈਚ ਵਰਕ ਵਾਲੇ ਸੂਟ ਦਿਖਾਏ ਸੀ ਪ੍ਰਿੰਟਡ ਸ਼ਰਟਸ ਨਾਲ, ਬਹੁਤ ਵਧੀਆ ਰਿਸਪੌਂਸ ਆਇਆ, thank you. ਔਰ ਨੈਕਸਟ ਵੀਡੀਓ ਦੇ ਵਿੱਚ ਆਪਾਂ ਆਲ ਓਵਰ ਸੂਟ ਲੈ ਕੇ ਆਏ ਆ, ਨੀਚੇ ਵਰਕ ਐਮਬ੍ਰੋਇਡਰੀ ਕੀਤੀ ਹੋਣੀ ਔਰ ਦੁਪੱਟੇ ਵੀ ਬਹੁਤ ਸੋਹਣੇ ਹੋਣਗੇ। ਉਹਦੇ ਨਾਲ ਕੁਝ ਆਪਾਂ ਕੋਟਾ ਡੋਰੀਆ ਦੇ ਸੂਟ ਲੈ ਕੇ ਆਏ ਆ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਵੀਡੀਓ ਸਟਾਰਟ ਕਰਦੇ ਆ। ਪ੍ਰਿੰਟ ਵੀ ਲੇਟੈਸਟ ਟ੍ਰੈਂਡਿੰਗ ਪ੍ਰਿੰਟ ਹੋਣਗੇ। ਦੇਖੋ, ਗਰਮੀ ਦੇ ਵਿੱਚ ਵੀਅਰ ਕਰਨ ਵਾਲਾ ਕਿੰਨਾ ਲਾਈਟ ਸ਼ੇਡ ਦਾ ਔਰ ਕਿੰਨਾ ਸੋਹਣਾ ਸੂਟ ਹੈ ਇਹ। ਪ੍ਰਿੰਟ ਵੀ ਬਹੁਤ ਸੋਹਣਾ, ਇਹਦੇ ਨਾਲ ਆਲ ਓਵਰ ਸੂਟ ਹੈ ਇਹ। ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਨੀਚੇ ਲੈਸ ਲੱਗੀ ਹੋਈ ਆ। ਆਲ ਓਵਰ ਸੂਟ ਆ। ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਔਰ ਦੁਪੱਟੇ ਦੇ ਵੀ ਫੋਰ ਸਾਈਡ ਆਪਾਂ ਪੈਚ ਦਾ ਕੰਮ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਗ੍ਰੇਸਫੁਲ ਸੂਟ ਆ। ਕਲਰ ਵੀ ਬਹੁਤ ਸੋਹਣਾ ਲਾਈਟ ਸਕਿਨ ਸ਼ੇਡ ਆ। ਇਹਦੇ ਵਿੱਚ ਜੋ ਨੈਕਸਟ ਸੂਟ ਆ, ਉਹ ਥੋੜੇ ਜਿਹੇ ਡਾਰਕ ਟਿਊਨ ਦੇ ਵਿੱਚ ਆ ਗਿਆ। ਪ੍ਰਿੰਟ ਵੀ ਬਹੁਤ ਵਧੀਆ ਇਹਦਾ। ਇਹਦਾ ਜੋ ਆਪਾਂ ਵਰਕ ਔਰਗੈਂਜ਼ਾ ਪੈਚ ਦਾ ਜੋ ਡਿਜ਼ਾਈਨ ਆ, ਉਹ ਚੇਂਜ ਆ, ਦੇਖ ਸਕਦੇ ਹੋ। ਨੀਚੇ ਲੈਸਸ ਦਾ ਕੰਮ ਕੀਤਾ ਹੋਇਆ ਔਰ ਇਹਦੇ ਨਾਲ ਜੋ ਹੈਗਾ ਯੈਲੋ ਦੁਪੱਟਾ ਔਰ ਦੁਪੱਟੇ ਦੇ ਉੱਪਰ ਫੋਰ ਸਾਈਡ ਸੂਟ ਨਾਲ ਦਾ ਜੋ ਆਪਾਂ ਪੈਚ ਲਗਾ ਕੇ ਕਵਰ ਕੀਤਾ ਹੋਇਆ ਹੈਗਾ। ਔਰ ਦੁਪੱਟੇ ਵੀ ਬਹੁਤ ਸੋਹਣੇ ਆ ਇਹ। ਇਹ ਨਹੀਂ ਕਿ ਦੁਪੱਟੇ ਸਿੰਪਲ ਹੋਣਗੇ ਵੀ ਬਿਲਕੁਲ ਹਲਕੀ ਰੇਂਜ ਦੇ ਹੋਣਗੇ, ਉਹ ਚੀਜ਼ ਨਹੀਂ, ਬਹੁਤ ਸੋਹਣੇ ਦੁਪੱਟੇ ਇਹਦੇ ਨਾਲ ਆਪਾਂ ਯੂਜ਼ ਕੀਤੇ ਹੋਏ। ਨੈਕਸਟ ਸੂਟ ਆ ਜੋ ਉਹ ਹੈਗਾ ਗ੍ਰੇ ਸ਼ੇਡ ਦੇ ਵਿੱਚ, ਪ੍ਰਿੰਟ ਸ਼ਰਟ ਆ, ਗ੍ਰੇ, ਵਾਈਟ ਔਰ ਬਰਾਊਨ ਸ਼ੇਡ ਦਾ, ਲਾਈਟ ਬਰਾਊਨ ਸ਼ੇਡ ਦਾ ਪ੍ਰਿੰਟ ਆ। ਇਹਦੇ ਨਾਲ ਆਪਾਂ ਵਾਈਟ ਬਾਟਮ ਲਗਾਈ ਹੋਈ ਆ, ਬਾਟਮ ਦੇ ਉੱਪਰ ਨੀਚੇ ਵਰਕ ਐਮਬ੍ਰੋਇਡਰੀ ਆ ਔਰ ਇਹਦੇ ਨਾਲ ਆਪਾਂ ਕੋਟਾ ਡੋਰੀਆ ਦਾ ਦੁਪੱਟਾ ਯੂਜ਼ ਕੀਤਾ। ਤਿੰਨੋਂ ਕਲਰ ਦੁਪੱਟੇ ਦੇ ਵਿੱਚ ਪਾਏ ਆ ਜੋ ਕਿ ਆਪਣੀ ਸ਼ਰਟ ਦੇ ਵਿੱਚ ਸੀਗੇ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਨੈਕਸਟ ਸੂਟ ਆ ਜੋ ਉਹ ਹੈਗਾ ਔਰਗੈਂਜ਼ਾ ਦੀ ਲੈਸ ਲੱਗੀ ਹੋਈ ਆ ਉਹਦੇ ਉੱਤੇ ਨੀਚੇ, ਸੌਰੀ, ਸ਼ਰਟ ਆ, ਗ੍ਰੀਨ ਸ਼ੇਡ ਦੇ ਵਿੱਚ ਸ਼ਰਟ ਆ ਇਹ, ਵਾਈਟ ਫਲਾਵਰ ਆ, ਬੇਸ ਆ ਜੋ ਉਹ ਹੈਗਾ ਗ੍ਰੀਨ। ਇਹਦੇ ਨਾਲ ਵਾਈਟ ਕਲਰ ਦੀ ਆਪਾਂ ਬਾਟਮ ਯੂਜ਼ ਕੀਤੀ ਹੋਈ ਆ। ਬਾਟਮ ਦਾ ਵਰਕ ਆ ਜੋ ਉਹ ਵੀ ਬਹੁਤ ਸੋਹਣਾ ਹੈਗਾ ਔਰ ਇਹਦੇ ਨਾਲ ਆਪਾਂ ਮਸਲੀਨ ਦਾ ਦੁਪੱਟਾ ਯੂਜ਼ ਕੀਤਾ ਟਾਈ ਡਾਈ ਦਾ।
ਔਰ ਜੋ ਦੁਪੱਟੇ ਦੇ ਪੱਲੇ ਆ, ਉਹਨਾਂ ਨੂੰ ਕਵਰ ਕੀਤਾ ਹੋਇਆ ਲੈਸਸ ਲਗਾ ਕੇ। ਨੈਕਸਟ ਸੂਟ ਹੈ ਜੋ ਆਪਣਾ, ਉਹ ਹੈਗਾ ਕੋਟਾ ਡੋਰੀਆ ਦੇ ਵਿੱਚ। ਕੋਟਾ ਡੋਰੀਆ ਦੀ ਸ਼ਰਟ ਆ, ਬਹੁਤ ਸੋਹਣੀ ਆ, ਪਾਰਟੀ ਵੀਅਰ ਸੂਟ ਆ ਔਰ ਗਰਮੀ ਦੇ ਵਿੱਚ ਵੀ ਇਹਨੂੰ ਆਪਾਂ ਵੀਅਰ ਕਰ ਸਕਦੇ ਆ। ਕੋਟਾ ਡੋਰੀਆ ਦੀ ਸ਼ਰਟ ਆ, ਫੁੱਲ ਉੱਪਰ ਤੱਕ ਵਰਕ ਕੀਤਾ ਹੋਇਆ ਸ਼ਰਟ ਦੇ। ਇਹਦੇ ਨਾਲ ਆਪਾਂ ਵਾਈਟ ਬਾਟਮ ਯੂਜ਼ ਕੀਤੀ ਆ। ਬਾਟਮ ਦੇ ਪੌਂਚਿਆਂ ਦੇ ਉੱਪਰ ਵਰਕ ਆ, ਲਵੈਂਡਰ ਸ਼ੇਡ ਦੀ ਹੈ ਇਹ। ਔਰ ਇਹਦੇ ਨਾਲ ਆਪਾਂ ਕੋਟਾ ਡੋਰੀਆ ਦਾ ਹੀ ਦੁਪੱਟਾ ਲਗਾਇਆ। ਦੁਪੱਟੇ ਦੇ ਵੀ ਫੋਰ ਸਾਈਡ ਵਰਕ ਕੀਤਾ ਹੋਇਆ ਜੀ, ਸੇਮ ਵਰਕ ਆ ਜੋ ਕਿ ਆਪਣੀ ਸ਼ਰਟ ਦੇ ਉੱਪਰ ਸੀ। ਦੁਪੱਟਾ ਵੀ ਬਹੁਤ ਸੋਹਣਾ ਗਾ। ਇਹਦੇ ਵਿੱਚ ਤੁਹਾਨੂੰ ਕਲਰ ਵੀ ਮਿਲ ਜਾਣਗੇ। ਇਹਦੇ ਵਿੱਚ ਇੱਕ ਬੇਬੀ ਪਿੰਕ ਸ਼ੇਡ ਆ, ਤੁਸੀਂ ਦੇਖ ਸਕਦੇ ਹੋ, ਸੇਮ ਵਰਕ ਆ ਔਰ ਕਲਰ ਜੋ ਕਿ ਡਿਫਰੈਂਟ ਆ। ਔਰ ਇਹਦੇ ਵਿੱਚ ਲੈਮਨ ਸ਼ੇਡ ਆ ਗਿਆ, ਇਹ ਵੀ ਬਹੁਤ ਸੋਹਣਾ ਕਲਰ ਆ ਜੀ। ਨੈਕਸਟ ਕਲਰ ਆ ਜਿਹੜਾ, ਉਹ ਲਾਈਟ ਫਰੋਜੀ ਟਿਊਨ ਦੇ ਵਿੱਚ ਆ ਗਿਆ, ਅੰਡਰਈ ਕਹਿ ਸਕਦੇ ਆ, ਅੰਡਰਈ ਤੋਂ ਲਾਈਟ ਟਿਊਨ ਆ ਇਹ। ਇਹ ਕਲਰ ਵੀ ਬਹੁਤ ਸੋਹਣਾ। ਨੈਕਸਟ ਸੂਟ ਆ ਜੋ, ਉਹ ਹੈਗਾ ਗ੍ਰੀਨ ਸ਼ੇਡ ਦੇ ਵਿੱਚ। ਇਹ ਲੈਸਸ ਲਗਾ ਕੇ ਰੈਡੀ ਕੀਤਾ। ਸੂਟ ਦਾ ਪ੍ਰਿੰਟ ਬਹੁਤ ਸੋਹਣਾ ਹੈਗਾ, ਲੈਸਸ ਲੱਗੀ ਹੋਈ ਆ, ਸੈਂਟਰ ਦੇ ਵਿੱਚ ਵੀ ਲੈਸ ਜੁਆਇੰਟ ਕੀਤੀ ਆ ਔਰ ਨੀਚੇ ਵੀ ਬਿਲਕੁਲ ਲੈਸ ਲੱਗੀ ਹੋਈ ਆ। ਇਹਦੇ ਨਾਲ ਵੀ ਆਪਾਂ ਪਿਓਰ ਦਾ ਦੁਪੱਟਾ ਯੂਜ਼ ਕੀਤਾ ਕਰੀਮ ਸ਼ੇਡ ਦਾ ਔਰ ਦੁਪੱਟੇ ਦੇ ਫੋਰ ਸਾਈਡ ਪੈਚ ਲੱਗੇ ਹੋਏ ਆ। ਇਹ ਵੀ ਸੂਟ ਬਹੁਤ ਸੋਹਣਾ ਹੈਗਾ। ਨੈਕਸਟ ਸੂਟ ਆ ਜਿਹੜਾ, ਉਹ ਹੈਗਾ ਆਲ ਓਵਰ ਸੂਟ ਆ, ਪ੍ਰਿੰਟ ਦੇ ਵਿੱਚ ਆ ਗਿਆ ਜੀ। ਨੀਚੇ ਔਰਗੈਂਜ਼ਾ ਤੇ ਵਰਕ ਕੀਤਾ ਹੋਇਆ ਪੈਚ ਔਰ ਨੀਚੇ ਵੀ ਲੈਸ ਦਾ ਕੰਮ ਕੀਤਾ। ਔਰ ਇਹਦੇ ਨਾਲ ਵੀ ਦੁਪੱਟਾ ਜਿਹੜਾ ਹੈਗਾ ਉਹ ਪਿਓਰ ਦਾ ਔਰ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਪੈਚ ਲਗਾਏ ਹੋਏ ਆ। ਨੈਕਸਟ ਆਲ ਓਵਰ ਸੂਟ ਆ, ਗ੍ਰੀਨ ਸ਼ੇਡ ਦੇ ਵਿੱਚ ਆ। ਇਹਦੇ ਨਾਲ ਵੀ ਆਪਾਂ ਜੋ ਕਿ ਪਿਓਰ ਦਾ ਦੁਪੱਟਾ ਕੀਤਾ ਹੋਇਆ ਔਰ ਦੁਪੱਟੇ ਦੇ ਫੋਰ ਸਾਈਡ ਲੈਸਸ ਦਾ ਕੰਮ ਕੀਤਾ ਹੋਇਆ। ਇਸੇ ਵਿੱਚ ਹੀ ਨੈਕਸਟ ਸੂਟ ਆ ਜਿਹੜਾ, ਉਹ ਹੈਗਾ ਯੈਲੋ ਸ਼ੇਡ ਦੇ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਨਾਲ ਯੈਲੋ ਕਲਰ ਦਾ ਜੋ ਕਿ ਆਪਾਂ ਦੁਪੱਟਾ ਯੂਜ਼ ਕੀਤਾ ਹੋਇਆ ਔਰ ਵਾਈਟ ਉਹਦੇ ਫੋਰ ਸਾਈਡ ਲੈਸ ਲੱਗੀ ਹੋਈ ਹੈ। ਇਹ ਸੀਗੇ ਕੁਝ ਕੁ ਵਰਕ ਐਮਬ੍ਰੋਇਡਰੀ ਵਾਲੇ ਸੂਟ, ਜਿਹਦੇ ਵਿੱਚ ਪ੍ਰਿੰਟ ਸੂਟ ਵੀ ਆ ਗਏ ਔਰ ਬਾਟਮ ਵਰਕ ਦੇ ਸੂਟ ਵੀ ਆ ਗਏ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਕੇ ਦੱਸਿਓ। Thank you.